ਮਾੜਾ ਪਿੱਛੇ ਆ ਜਾਈਏ।
ਭਾਈ, ਪਿੱਛੇ ਆਇਓ, ਪਿੱਛੇ ਆਇਓ।
ਸਰ ਜੀ, ਥੋੜਾ
ਵਾਈਟ ਆ ਜਾਓ, ਵਾਈਟ ਆ ਜਾਓ। ਚਿੱਟੇ ਹੋ ਗਏ।
ਮਹਾਰਾਜ ਜੀ, ਮਾੜਾ ਜਿਹਾ ਵੇਖਿਓ ਜੀ।
ਜੋ ਬੋਲੇ ਸੋ ਨਿਰਭੈ।
ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਹਾਜ਼ਰਾ ਹਜ਼ੂਰ ਸਤਿਗੁਰੂ ਮਲਕੀਤ ਨਾਥ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ।
ਵਾਲਮੀਕੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਹਿਬ ਸਤਿਗੁਰ ਗਿਆਨਨਾਥ ਮਹਾਰਾਜ ਕੀ ਜੈ। ਸਮੂਹ ਸਾਧ ਸੰਗਤ ਨੂੰ ਸੰਬੋਧਨ ਕੀਤਾ ਜਾਂਦਾ ਕਿ ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਝੰਡੇ ਨੂੰ ਮਸਲੇ ਨੂੰ ਲੈ ਕੇ ਜੋ ਚੱਲ ਰਿਹਾ ਸੀ ਮੁੱਦਾ, ਉਸ ਮਸਲੇ ਦੇ ਵਿੱਚ ਜਿੰਨੇ ਵੀ ਦੇਸਾਂ ਵਿਦੇਸ਼ਾਂ ਵਿੱਚ ਰਹਿੰਦੇ ਨੇ, ਇਸ ਲਾਲ ਝੰਡੇ ਨੂੰ ਔਰ ਤੀਰਾਂ ਕਮਾਨਾਂ ਵਾਲੇ ਝੰਡੇ ਨੂੰ ਜਿਨ੍ਹਾਂ ਨੇ ਸਮਰਥਨ ਦਿੱਤਾ ਵਾ, ਉਹਨਾਂ ਦਾ ਸਾਰਿਆਂ ਦਾ ਹੀ ਪਾਵਨ ਵਾਲਮੀਕ ਤੀਰਥ ਵੱਲੋਂ ਔਰ ਸੰਤ ਮਲਕੀਤ ਨਾਥ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਵਾ। ਉਹਦੇ ਨਾਲ ਨਾਲ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਜੋ 30 ਤਰੀਕ ਨੂੰ ਕਾਲ ਦਿੱਤੀ ਆ, ਉਹਦੇ ਵਿੱਚ ਸਾਰੀ ਸੰਗਤ ਨੇ ਟਰਾਲੀਆਂ, ਮੋਟਰਾਂ, ਕਾਰਾਂ, ਜੀਪਾਂ, ਆਪਣੇ ਬੈਗ ਜਿਹੜੇ ਸਾਰੇ ਭਰ ਭਰ ਕੇ ਲਿਆਉਣੇ ਵਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਜਦੋਂ ਲਵ ਕੁਸ਼ ਨੂੰ ਜੰਗ ਦੇ ਵਿੱਚ ਭੇਜਿਆ ਸੀ, ਲਾਲ ਝੰਡਾ ਤੀਰ ਕਮਾਨ ਵਾਲਾ ਦਿੱਤਾ ਸੀ। ਲਾਲ ਝੰਡੇ ਦੇ ਥੱਲੇ ਹੀ ਉਹਨਾਂ ਨੂੰ ਵਿਜੇ ਪ੍ਰਾਪਤ ਹੋਈ। ਸੀਤਾ ਮਾਤਾ ਜੀ ਨੇ ਵੀ ਇਸੇ ਲਾਲ ਝੰਡੇ ਤੀਰ ਕਮਾਨ ਵਾਲੇ ਥੱਲੇ ਆਪਣੀ ਜ਼ਿੰਦਗੀ ਨੂੰ ਬਸਰ ਕੀਤਾ। ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਜਦੋਂ ਇੱਥੇ ਬਿਰਾਜਮਾਨ ਹੋਏ, ਉਹਨਾਂ ਨੇ ਵੀ ਮਾਨਤਾ ਲਾਲ ਝੰਡੇ ਨੂੰ ਦਿੱਤੀ। ਅੱਜ ਅੰਮ੍ਰਿਤਸਰ ਨਹੀਂ, ਸਾਰੇ ਪੰਜਾਬ 'ਚ, ਹਿੰਦੁਸਤਾਨ 'ਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹਰ ਮੰਦਰ ਤੇ ਲਾਲ ਝੰਡੇ ਦੀ ਮਹਾਨਤਾ ਹੈ। ਕੋਈ ਕੁਛ ਲੋਕ ਜਿਹੜੇ ਬੋਲਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਲਾਲ ਝੰਡੇ ਦੀ ਅਹਿਮੀਅਤ ਕੀ ਆ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਸਾਡੇ ਮਾਵਾਂ ਸਾਡੀਆਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਜਾਂਦੀਆਂ ਸੀ। ਜਦੋਂ ਉਹਨਾਂ ਦੇ ਬਾਲ ਬੱਚਾ ਹੁੰਦਾ ਸੀ ਤੇ ਉਹ ਸਪੈਸ਼ਲ ਕਹਿੰਦੀਆਂ ਹੁੰਦੀਆਂ ਸੀ ਕਿ ਤੀਰ ਕਮਾਨ ਵਾਲਾ ਲਾਲ ਝੰਡਾ ਲਿਆ ਕੇ, ਤੀਰ ਕਮਾਨ ਬਣਾ ਕੇ ਸਾਡੇ ਬੱਚਿਆਂ ਨੂੰ ਬਹਾਦਰੀ ਦਾ ਨਿਸ਼ਾਨ ਦੇ ਕੇ ਜਾਓ ਕਿ ਬੱਚਾ ਸਾਡਾ ਸੂਰਬੀਰ ਨਿਕਲੇ।
ਇਹ ਲਾਲ ਝੰਡਾ 30 ਤਰੀਕ ਵਾਲੇ ਦਿਨ ਪਾਵਨ ਵਾਲਮੀਕੀ ਤੀਰਥ ਮੰਦਿਰ ਤੇ ਝੁੱਲੇਗਾ। ਕੁਝ ਲੋਕ ਸ਼ਰਾਰਤੀ ਜਿਹੜੇ ਬੋਲਦੇ ਆ, ਜੇ ਸਾਡੇ ਉੱਤੇ ਇੱਕ ਉਂਗਲੀ ਕਰਦੇ ਨੇ, ਤਿੰਨ ਉਂਗਲਾਂ ਉਹਨਾਂ ਵੱਲ ਜਾਂਦੀਆਂ। ਆਪਣੇ ਮੂੰਹ ਨੂੰ ਲਗਾਮ ਦੇ ਲੈਣ। ਇਹ ਨਾ ਹੋਵੇ ਕਿ ਜੇ ਅਸੀਂ ਮੂੰਹ ਖੋਲਾਂਗੇ, ਅਸੀਂ ਉਹਨਾਂ ਦੇ ਪਰਦੇ ਵੀ ਖੋਲ ਸਕਦੇ ਹਾਂ। ਸਾਨੂੰ ਸਾਰੇ ਇਕੱਲੇ ਇਕੱਲੇ ਦੀ ਜਾਣਕਾਰੀ ਹੈ, ਕੀ ਕੋ ਕਰਦਾ, ਕੀ ਕਿਸੇ ਦੇ ਬੱਚੇ ਕਰਦੇ, ਬੱਚੇ ਕੀ ਅੱਤਵਾਦ ਨਹੀਂ ਕਰਦੇ ਨੇ, ਗੈਂਗਸਟਰ ਨੇ ਕਿ ਜੁਆਰੀਏ ਆ, ਅਸੀਂ ਸਾਰਿਆਂ ਦੀ ਜਾਣਕਾਰੀ ਰੱਖਦੇ ਹਾਂ। ਇਹਦਾ ਮਤਲਬ ਚਾਰ ਬੰਦੇ ਬੋਲਣ ਦੇ ਨਾਲ ਨੀਲਾ ਝੰਡਾ ਨਹੀਂ ਲੱਗਦਾ। ਸਮਾਜ ਦੇ ਬੁੱਧੀਜੀਵੀ ਇਕੱਠੇ ਹੋਣ, ਸੰਤ ਸਮਾਜ ਇਕੱਠਾ ਹੋਵੇ, ਜੇ ਜੋ ਨਿਰਣਾ ਲੈਣ ਸਾਨੂੰ ਮਨਜ਼ੂਰ ਆ, ਲੇਕਿਨ ਬਹੁਤ ਸਹਿਮਤੀ ਜਿਹੜੀ ਹੈਗੀ ਨਾ, ਬਹੁਤ ਸਹਿਮਤੀ ਦੇ ਨਾਲ ਉਹ ਲਾਲ ਝੰਡੇ ਤੀਰ ਕਮਾਨ ਦੀ ਸਹਿਮਤੀ ਆ, ਜਿਸ ਨੂੰ ਸੰਤ ਸਮਾਜ ਨੇ ਮਾਨਤਾ ਦਿੱਤੀ, ਜਿਹਨੂੰ ਭਾਈਚਾਰੇ ਨੇ ਮਾਨਤਾ ਦਿੱਤੀ। ਸਾਰੇ ਹਿੰਦੁਸਤਾਨ 'ਚ ਲੋਕਾਂ ਦੀਆਂ ਪੋਸਟਾਂ ਆਉਂਦੀਆਂ, ਵਿਦੇਸ਼ਾਂ ਤੋਂ ਪੋਸਟਾਂ ਆਉਂਦੀਆਂ ਕਿ ਲਾਲ ਝੰਡਾ ਤੀਰ ਕਮਾਨ ਵਾਲਾ ਹੀ ਮਹਾਰਾਜ ਦੇ ਮੰਦਿਰ ਤੇ ਝੁੱਲੇਗਾ। 30 ਤਰੀਕ ਦਾ ਦਿਨ ਇੱਕ ਇਤਿਹਾਸਕ ਦਿਨ ਹੋਏਗਾ, ਜਿੱਥੇ ਕਿ ਲਾਲ ਝੰਡਾ ਪਾਵਨ ਵਾਲਮੀਕੀ ਤੀਰਥ ਤੇ ਝੁੱਲੇਗਾ। ਇਹ ਮੰਦਿਰ ਹਿੰਦੁਸਤਾਨ ਦਾ ਅੱਠਵਾਂ ਅਜੂਬਾ ਹੈ। ਕੋਈ ਵੀ ਮੰਦਿਰ, ਕੋਈ ਗੁਰਦੁਆਰਾ ਨਿਸ਼ਾਨ ਸਾਹਿਬ ਤੋਂ ਬਗੈਰ ਨਹੀਂ ਹੁੰਦਾ, ਲੇਕਿਨ ਅਸੀਂ ਉਸ ਦਿਨ ਦਾ ਇੰਤਜ਼ਾਰ ਕਰਦੇ ਹਾਂ ਜਿਸ ਦਿਨ ਲਾਲ ਝੰਡਾ ਝੁੱਲ ਕੇ ਸਤਿਗੁਰਾਂ ਦਾ ਮਾਨ ਸਤਿਕਾਰ ਵਧੇਗਾ, ਕੌਮ ਦਾ ਸਤਿਕਾਰ ਵਧੇਗਾ। ਬੋਲਣ ਵਾਲੇ ਮੇਰੀ ਇਹੀ ਅਪੀਲ ਹੈ, ਆਪਣੀਆਂ ਜ਼ੁਬਾਨਾਂ ਤੇ ਕੰਟਰੋਲ ਕਰ ਦਿਓ। ਅਸੀਂ ਕੋਈ ਬੰਗਾ ਪਾ ਕੇ ਨਹੀਂ ਬੈਠੇ। ਜੋ 1992 ਤੋਂ ਤੁਰੇ ਆ, ਇਹ ਲੜਾਈ ਅਸੀਂ ਲੜਦੇ ਰਹੇ ਹਾਂ। ਸੁਪਰੀਮ ਕੋਰਟ ਤੋਂ ਕੇਸ ਅਸੀਂ ਜਿੱਤਿਆ, ਅਦਾਲਤਾਂ ਚੋਂ ਕੇਸ ਸੰਤ ਸਮਾਜ ਨੇ ਜਿੱਤਿਆ, ਲੜਦੇ ਸੰਤ ਸਮਾਜ ਰਹੇ। ਚਾਰ ਕੁ ਬੰਦੇ ਉੱਠ ਕੇ ਕਹਿੰਦੇ ਅਸੀਂ ਗਾਣੇ ਗਾਉਣ ਵਾਲੇ, ਗਾਣੇ ਗਾਉਣ ਵਾਲੇ ਨਚਈਏ ਵੀ ਕਦੀ ਲੀਡਰ ਬਣਦੇ ਆ, ਨਚਈਏ ਵੀ ਕਦੇ ਫਾਈਟ ਕਰ ਸਕਦੇ ਆ? ਆ ਕੇ ਵੇਖ ਲੈਣ। ਸਾਡੀ ਕਾਲ ਹੈਗੀ 30 ਤਰੀਕ ਦੀ, ਜੇ ਜੁਰਤ ਨੇ ਰੋਕ ਕੇ ਦੱਸਣ। ਝੰਡਾ ਲੱਗੇਗਾ, ਝੰਡਾ ਲਾਵਾਂਗੇ। ਉਹਦੇ ਬਾਅਦ ਤੁਹਾਨੂੰ ਕੁਝ ਵੀ ਕਰਨਾ ਪਵੇ, ਭਾਵੇਂ ਕੁਰਬਾਨੀਆਂ ਵੀ ਦੇਣੀਆਂ ਪੈਣ, ਝੰਡਾ ਲਾਲ 30 ਤਰੀਕ ਦਾ ਦਿਨ ਲੱਗੇਗਾ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
2016 ਦੇ ਵਿੱਚ ਝੰਡਾ ਹੀ ਜਿਹੜਾ ਵਾ ਭਗਵਾਨ ਵਾਲਮੀਕੀ ਆਸ਼ਰਮ ਤੇ ਲੱਗੇਗਾ।
2001 ਵਿੱਚ ਵਾਲਮੀਕੀ ਸਭਾ ਪੰਜਾਬ ਦੀ ਮੀਟਿੰਗ ਵਿੱਚ, ਉਹਦੇ ਵਿੱਚ ਹੀ ਮਤਾ ਪਾਸ ਹੈ। 2015 ਦੇਵ ਸਿੰਘ ਅਸਰ, ਰਿਸ਼ੀਨਾਥ ਜੀ, ਸਾਰਿਆਂ ਵੱਲੋਂ ਪਾਸ ਕੀਤਾ ਹੋਇਆ ਕਿ ਵੀ ਝੰਡਾ ਲਾਲ ਪਾਸ ਹੋਏਗਾ। ਵਾਲਮੀਕੀ ਸਭਾ, ਸੈਂਟਰ ਵਾਲਮੀਕੀ ਸਭਾ ਨੇ ਵੀ ਇਹ ਮਤੇ ਨੂੰ ਪਾਸ ਕੀਤਾ ਦਾ। ਆ ਦੇਖ ਲਓ ਇੱਕ ਮਿੰਟ, ਇਹ ਸਾਰਾ ਉਹਨਾਂ ਦੀ ਹੈ, 2015-16 ਦਾ ਹੈ। ਲਾਗੇ ਕਰੋ ਦਾ ਇਹ ਪਾਸ ਹੋਇਆ ਪਿਆ ਵਾ। ਅਸੀਂ ਕੋਈ ਧੱਕਾ ਨਹੀਂ ਕਰਦੇ, ਅਸੀਂ ਕੋਈ ਨਜਾਇਜ਼ ਨਹੀਂ ਕਰਦੇ। ਜਦੋਂ ਮੰਦਿਰ ਬਣਿਆ ਸੀ, ਇਹਨਾਂ ਲੋਕਾਂ ਨੇ ਹੀ ਸ਼ਰਾਈਨ ਬੋਰਡ ਬਣਾਇਆ। ਇਹ ਝੰਡੇ ਦੀ ਮੁਖਾਲਫਤ ਕਰ ਕਰਕੇ ਇਹਨਾਂ ਨੇ ਝੰਡਾ ਨਹੀਂ ਲੱਗਣ ਦਿੱਤਾ। ਲੇਕਿਨ ਹੁਣ ਸੰਤ ਸਮਾਜ ਪਲੱਸ ਵਾਲਮੀਕੀ ਕੌਮ ਜਾਗਰਤੀ ਹੈ, ਝੰਡਾ ਲੱਗੇਗਾ, 30 ਤਰੀਕ ਵਾਲੇ ਦਿਨ ਹੀ ਲੱਗੇਗਾ। ਮੇਰੇ ਸਤਿਗੁਰ ਦਾ ਝੰਡਾ ਨਿਰਾਲੇ ਰੰਗ ਦਾ ਉਦਣ ਹੀ ਝੂਲੇਗਾ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਝੰਡਾ ਸੰਤ ਸਮਾਜ ਲੈਣਾ, ਪ੍ਰਸ਼ਾਸਨ ਦਾ ਘਰ ਆ ਕਾਹਦਾ?
ਪ੍ਰਸ਼ਾਸਨ ਨੇ ਤੇ ਇਹ ਦੇਖਣਾ ਕਿ ਬਹੁਮਤ ਕਿਹਦੇ ਨਾਲ, ਪ੍ਰਸ਼ਾਸਨ ਨੇ ਇਹ ਦੇਖਣਾ ਸੰਤ ਸਮਾਜ ਕੀ ਕਹਿੰਦਾ। ਧਾਰਮਿਕ ਕੰਮ ਜਿੰਨਾ ਵੀ ਹੁੰਦਾ ਹੈ, ਉਹ ਸੰਤ ਸਮਾਜ ਕਰਦਾ ਹੈ। ਇਹਦਾ ਮਤਲਬ ਪਿਓ ਜੁਆਰੀ ਆਵੇ ਤੇ ਪੁੱਤ ਲੀਡਰ ਹੋਵੇ, ਨਹੀਂ ਚੱਲਣ ਦਿੱਤੀ ਜਾਵੇਗੀ। ਮੁੰਡਾ ਅੱਤਵਾਦੀ ਹੋਵੇ, ਮੁੰਡਾ ਗੈਂਗਸਟਰ ਹੋਵੇ, ਨਹੀਂ ਚੱਲਣ ਦਿੱਤੀ ਜਾਵੇਗੀ। ਇਹ ਫੈਸਲਾ ਸਿਰਫ ਸੰਤ ਸਮਾਜ ਕਰੇਗਾ, ਧਾਰਮਿਕ ਨੀਤੀਆਂ ਦਾ ਸੰਤ ਸਮਾਜ ਕਰੇਗਾ। ਜੋ ਮੰਦਰ ਦੇ ਅੰਦਰ ਵੀ ਜਿੰਨੀ ਵੀ ਜੋ ਕੰਪਲੈਕਸ ਦੇ ਅੰਦਰ ਕਿਸੇ ਦਾ ਮਾਣ ਕਰਨਾ, ਕਿਸੇ ਦਾ ਸਨਮਾਨ ਕਰਨਾ, ਉਹ ਸੰਤ ਸਮਾਜ ਕਰੇਗਾ। ਇਹਦਾ ਮਤਲਬ ਬਣਿਆ ਹੋਇਆ ਪੁਜਾਰੀ ਬਾਹਰ ਜਾ ਕੇ ਸਿਗਰਟਾਂ ਪੀਂਦਾ, ਉੱਥੇ ਜਾ ਕੇ ਬੇਦਫੈਲੀਆਂ ਕਰਦਾ, ਉਹਨੂੰ ਥੋੜ੍ਹਾ ਪੁਜਾਰੀ ਬਣਨ ਦਿੱਤਾ ਜਾਵੇਗਾ। ਪੁਜਾਰੀ ਬਣੇਗਾ, ਸੰਤ ਸਮਾਜ ਦੀ ਨੁਮਾਇੰਦਗੀ ਦੇਵੇਗਾ, ਉਹ ਪੁਜਾਰੀ ਬਣੇਗਾ।
ਪਿਛਲੇ ਹਫ਼ਤੇ ਜਦੋਂ ਸੰਤ ਸਮਾਜ ਵੱਲੋਂ ਜਿਹੜੇ ਗੱਦੀ ਨਸ਼ੀਨ ਸੰਤ ਮਲਕੀਤ ਨਾਥ ਜੀ, ਸੰਤ ਗਰਧਾਰੀ ਨਾਥ ਜੀ ਨੇ ਇਹ ਮਤਾ ਪਾਸ ਕਰਤਾ ਸੀ ਝੰਡੇ ਨੂੰ ਲੈ ਕੇ, ਫਿਰ ਵਿਰੋਧਤਾ ਕਿਉਂ?
ਵਿਰੋਧਤਾ ਦੇਖੋ ਜੀ, ਹਰ ਸਮੇਂ ਦੇ ਵਿੱਚ ਵਿਰੋਧਤਾ ਹੁੰਦੀ ਹੈ, ਲੇਕਿਨ ਵਿਰੋਧ ਦਾ ਨਾਲ ਨਾਲ ਬਹੁਮਤ ਦੇਖਣਾ ਪਊਗਾ। 90%, 95% ਲੋਕਾਂ ਦਾ ਬਹੁਮਤ ਲਾਲ ਝੰਡੇ ਦੇ ਨਾਲ ਹੈ। ਸ਼ਹਿਰ ਦੇ ਵਿੱਚ 45 ਮਹੱਲੇ ਆ, ਸਾਰਿਆਂ ਤੇ ਲਾਲ ਝੰਡਾ ਝੁਲਦਾ, ਤੇ ਜਿਹੜਾ ਇੱਕੋ ਕੋਈ ਸਿਰ ਫਿਰਿਆ ਕੋਈ ਹੋਰ ਲਾਇਆ ਹੋਵੇ ਤੇ ਬੇਸ਼ੱਕ ਲਾਇਆ ਹੋਵੇਗਾ, ਲੇਕਿਨ ਵਾਲਮੀਕੀ ਸਮਾਜ ਦਾ ਤੀਰ ਕਮਾਨ ਵਾਲਾ ਝੰਡਾ ਹੈ।
ਫਕੀਰ ਚੰਦ ਝਲੋਤਾ ਵੀ ਗਿਆ, ਪੂਰਨਦਾਸ ਵੀ ਗਿਆ, ਹਰਿਦੁਆਰੋਂ ਮਾਨਦਾਸ ਵੀ ਆਏ।